ਹਵਾ ਜਿਹੜੀ ਆ ਉਹ ਅੰਮ੍ਰਿਤਪਾਲ ਦੇ ਬੰਦਿਆਂ ਦੀ ਆ। ਇਹ ਤੇ ਅੱਗੇ ਵੀ ਚਿੱਟਾ ਵੇਚਦਾ ਸੀਗਾ ਤੇ ਗਾਂਹ ਕੀ ਕਰਨਗੇ, ਚਿੱਟਾ ਹੀ ਵੇਚਣਗੇ। ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਗੰਦੀ ਸਰਕਾਰ, ਮੈਂ ਤਾਂ ਇਹਦੇ ਨਾਲ ਦੀ ਗੰਦੀ ਸਰਕਾਰ ਹੀ ਨਹੀਂ ਅਜੇ ਤੱਕ ਆਈ। ਪੰਜਾਬ ਦਾ ਬੇੜਾ ਹੀ ਗਰਕ ਕਰਤਾ।
ਅਸੀਂ ਹਰਮੀਤ ਸਿੰਘ ਸੰਧੂ ਦੇ ਨਾਲ ਆ, ਪਾਰਟੀ ਨੂੰ ਨਹੀਂ ਅਸੀਂ ਜਾਣਦੇ।
ਹਵਾ ਕੀ ਕਹਿੰਦੀ ਹੈ?
ਹਵਾ ਤੇ ਕਹਿੰਦੀ ਆਮ ਆਦਮੀ ਪਾਰਟੀ ਆ, ਹਰਮੀਤ ਸਿੰਘ ਸੰਧੂ ਜਿੱਤੂਗਾ।
ਅਕਾਲੀ ਦਲ ਤਾਂ ਕਹਿੰਦਾ ਕੰਮ ਅਸੀਂ ਵੀ ਬਹੁਤ ਕਰਾਏ ਨੇ, ਅਸੀਂ ਜਿੱਤਾਂਗੇ।
ਉਹਦੇ ਪਿਓ ਵੇਲੇ ਹੋਏ ਸੀ ਨਾ, ਹੁਣ ਉਹਨੇ ਕੀ ਕਰਾਇਆ? ਇਹਨੂੰ ਤੇ ਪੁੱਛਦਾ ਹੀ ਕੋਈ ਨਹੀਂ। ਸੁਖਬੀਰ ਨੂੰ ਕੌਣ ਜਾਣਦਾ? ਉਹਨਾਂ ਤਿੰਨਾਂ ਇਹਨਾਂ 13 ਚੋਂ।
ਅੰਮ੍ਰਿਤਪਾਲ ਦੀ ਪਾਰਟੀ ਜਿੱਤੂਗੀ।
ਹਵਾ ਕਿਹਦੀ ਜ਼ਿਆਦੀ ਆ?
ਭਾਈ ਅੰਮ੍ਰਿਤਪਾਲ ਦੀ ਹੈ, ਮਨਦੀਪ ਸਿੰਘ ਦੀ। ਹੁਣ ਤੇ ਅੰਮ੍ਰਿਤਪਾਲ ਵਾਲੀ ਪਾਰਟੀ ਜਿੱਤੇ ਤੇ ਫਿਰ ਗੱਲ ਬਣਦੀ ਹੁਣ।
ਮੇਰੇ ਕਹਿਣ ਤੇ ਤੇ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ ਜੀ। ਬੋਲ ਬਾਲਾ ਚੰਗਾ ਲੱਗਾ ਉਹਨਾਂ ਦਾ, ਬਹੁਤ ਵਧੀਆ। ਤੇ ਮੁਕਾਬਲਾ ਇਹਨਾਂ ਨਾਲ ਝਾੜੂ ਪਾਰਟੀ ਨਾਲ ਰਹੂਗਾ।
ਮੁਕਾਬਲਾ ਕਿਹਦਾ ਕਿਹਦਾ ਰਹੂਗਾ?
ਇਹਦੇ ਸਾਰੀਆਂ ਚੀਜ਼ਾਂ ਗੱਲ ਖਤਮ। ਮਤ ਕਿਸੇ ਨੇ ਵੀ ਨਹੀਂ ਕਰਨੀ ਸਾਹਿਬ, ਮਤ ਇਹਨਾਂ ਚੀਜ਼ਾਂ ਨੇ ਕਰਨੀ, ਇਹਨਾਂ ਚੀਜ਼ਾਂ ਨੇ, ਕਿਸੇ ਨੇ ਨਹੀਂ ਕਰਨੀ ਮਤ। ਸਵੇਰੇ ਰੇਹੜੀ ਧੱਕ ਕੇ ਲਿਆਵਾਂਗੇ, ਗੰਨਾ ਲਾਵਾਂਗੇ, ਭਾਂਡੇ ਧੋਵਾਂਗੇ, ਫਿਰ ਰੋਟੀ ਖਾਵਾਂਗੇ। ਮਤ ਕਿਹਨੇ ਕਰਨੀ? ਹੁਣ ਕਰੂਗਾ ਮੇਰੀ ਕੋਈ ਮਤ?
ਪਹਿਲੀਆਂ ਪਾਰਟੀ ਨੇ ਕੀਤਾ ਕੱਖ ਨਹੀਂ, ਬਸ ਲੁੱਟਣ ਕੁੱਟਣ ਤੇ ਰਹੇ ਆ। ਜੋ ਭਗਵੰਤ ਮਾਨ ਨੇ ਕਰਤਾ, ਜੋ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਇਹੋ ਜਿਹਾ ਮੁੱਖ ਮੰਤਰੀ ਸਾਨੂੰ ਪਹਿਲਾਂ ਮਿਲਿਆ ਜਿਹੜਾ ਇਹ ਸਾਰੇ ਪੰਜਾਬ ਵਾਸਤੇ ਕੰਮ ਕਰਨ ਡਿਆ।
70 ਸਾਲਾਂ ਦਾ ਬਦਲਾਅ ਆ ਗਿਆ ਜੀ।
ਬਹੁਤ ਜ਼ਿਆਦਾ ਬਦਲਾਅ ਆਇਆ ਜੀ, ਬਹੁਤ ਸੋਹਣਾ ਬਦਲਾਅ ਆਇਆ, ਬਹੁਤ ਵਧੀਆ ਮੁੱਖ ਮੰਤਰੀ ਸਾਨੂੰ ਤੇ ਮੁੱਖ ਮੰਤਰੀ ਇਹੋ ਰਹਿਣਾ ਚਾਹੀਦਾ।
ਡਰ ਦੇ ਮਾਹੌਲ ਦੇ ਵਿੱਚ ਜੀ ਰਿਹਾ ਵਾ। ਜੇ ਜਾ ਰਿਹਾ ਘਰ ਨੂੰ ਵਾਪਸ ਹੋ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਕੋਲੋਂ ਕਿਹੜੇ ਵੇਲੇ ਪੈਸੇ ਕੱਢ ਲੈਣੇ ਆ। ਲੋਕਾਂ ਨੇ ਪੈਸੇ ਹੀ ਜੇਬਾਂ 'ਚ ਰੱਖਣੇ ਬੰਦ ਕਰਤੇ ਆ। ਵਿਕਾਸ ਦੀ ਤੇ ਬਹੁਤ ਹੀ ਦੂਰ ਦੀ ਗੱਲ ਹੈ ਸਰ। ਪਿਛਲੇ 3 ਸਾਲਾਂ 'ਚ, 4 ਸਾਲਾਂ ਦੇ ਵਿੱਚ ਕੀ ਕੀਤਾ ਆਪਾਂ? ਆਪਾਂ ਕੀ ਉਹਨਾਂ ਗੱਲਾਂ ਦੇ ਉੱਤੇ ਪੂਰਾ ਉਤਰੇ ਆ?
ਕੌਣ ਬਾਜੀ ਮਾਰੂਗਾ ਤਰਨਤਾਰਨ ਇਲੈਕਸ਼ਨ 'ਚ?
ਜਿਹੜਾ ਮਰਜ਼ੀ ਮਾਰੇ, ਰੋਟੀ ਕਰਕੇ ਖਾਣੀ ਪੈਣੀ ਆ। ਕੋਈ ਪਾਰਟੀ ਨਹੀਂ, ਖਾਲੀ ਨਾ ਮੂੰਹ ਨਾਲ ਗੱਲਾਂ ਕਰੀ ਜਾਂਦੇ। ਸਭ ਪਾਰਟੀਆਂ ਇਦਾਂ ਹੀ, ਸਭ ਇੱਕ ਹੀ ਆ। ਕੱਖ ਨਹੀਂ ਕਿਸੇ ਨੇ ਕਰਨਾ, ਨਾ ਕੁਝ ਹੋਣਾ ਹੀ ਆ। ਅੱਗੇ ਹੁਣ ਇਹ ਸਭ ਝੂਠ ਆ।
ਦੋਵਾਂ ਪਾਰਟੀਆਂ ਦਾ ਜ਼ਿਆਦਾ ਜ਼ੋਰ ਆ।
ਕਿਹੜੀ ਕਿਹੜੀ ਪਾਰਟੀ ਦੇ?
ਹਰਮੀਤ ਸਿੰਘ ਸੰਧੂ ਤੇ ਖਾਲਸਾ ਜੀ।
ਬਾਜੀ ਕੌਣ ਮਾਰੂਗਾ ਇਹਨਾਂ ਚੋਂ?
ਬਾਜੀ ਮੇਰੇ ਹਿਸਾਬ ਨਾਲ ਹਰਮੀਤ ਸਿੰਘ ਮਾਰੂਗਾ, ਜ਼ਿਆਦਾ ਜ਼ੋਰ ਉਹਦਾ ਹੀ ਹੈ, ਕਿਉਂ ਪੁਰਾਣਾ ਬੰਦਾ ਹੈ।
ਆਮ ਆਦਮੀ ਪਾਰਟੀ ਨੇ ਕੰਮ ਕਿੰਨੇ ਕੁ ਕਰਵਾਏ ਆ ਸ਼ਹਿਰ ਦੇ ਵਿੱਚ?
ਨਹੀਂ ਕਰਵਾਏ, ਹੁਣ ਇਹ ਕਰਵਾਊਗਾ, ਇਹ ਕਰਵਾਊ ਹੁਣ।
ਬਾਪੂ ਜੀ, ਤਰਨਤਾਰਨ ਦੀ ਸਿਆਸੀ ਹਵਾ ਕੀ ਕਹਿੰਦੀ, ਕਿਹੜੀ ਪਾਰਟੀ ਜਿੱਤੂਗੀ?
ਜਿੱਤਣ ਵਾਲੀ ਤੇ ਜਿਹੜੀ ਗੱਲ ਆ ਨਾ ਡੂੰਘੀ ਜੀ ਆ। ਬਾਕੀ ਹਵਾ ਜਿਹੜੀ ਆ ਉਹ ਅੰਮ੍ਰਿਤਪਾਲ ਦੇ ਬੰਦਿਆਂ ਦੀ ਆ। ਜਿਹੜਾ ਸਿਸਟਮ ਅੱਜ ਚੱਲ ਰਿਹਾ ਨਾ, ਇਹ ਤੇ ਅੱਗੇ ਵੀ ਚਿੱਟਾ ਵੇਚਦਾ ਸੀਗਾ ਤੇ ਗਾਂਹ ਕੀ ਕਰਨਗੇ, ਚਿੱਟਾ ਹੀ ਵੇਚਣਗੇ। ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਗੰਦੀ ਸਰਕਾਰ, ਮੈਂ ਤਾਂ ਇਹਦੇ ਨਾਲ ਦੀ ਗੰਦੀ ਸਰਕਾਰ ਹੀ ਨਹੀਂ ਅਜੇ ਤੱਕ ਆਈ।
ਉਹ ਤਾਂ ਕਹਿੰਦੇ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਤਾ, ਅਸੀਂ ਜਿੱਤਾਂਗੇ, ਲੋਕ ਸਾਨੂੰ ਚਾਹੁੰਦੇ ਆ, ਲੋਕ ਸਾਨੂੰ ਵੋਟਾਂ ਪਾਉਣਗੇ।
ਮੈਂ ਤਾਂ ਸਾਡੇ ਸਰਕਾਰ ਨੇ ਸਾਡੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ। ਕੀ ਦਿੱਤਾ ਸਾਨੂੰ? ਜ਼ਮੀਨਾਂ ਸਾਡੀਆਂ ਵੇਚੀ ਜਾਂਦੀ ਆ, ਸੇਰੋਂ ਮਿੱਲ ਸਾਡੀ ਵੇਚੀ ਜਾ ਰਹੀ ਆ, ਸਰਕਾਰੀ ਜਾਇਦਾਦਾਂ ਹੀ ਵੇਚਣ ਤੇ ਹੋ ਗਈ ਆ। ਇਹ 27 ਦੀ ਇਲੈਕਸ਼ਨ ਵਾਸਤੇ ਆਪਦੇ ਪੈਸੇ ਇਕੱਠੇ ਕਰ ਰਹੇ ਆ। ਜਿਹੜੇ ਆਂਦਾ ਸੀ ਵੀ ਮੇਰੇ ਤੋਂ ਇੰਨੇ ਭੰਡਾਰ ਭਰੇ ਪਏ ਨੋਟਾਂ ਦੇ, ਇਹਨਾਂ ਨੂੰ ਪਿਛਲੀਆਂ ਸਰਕਾਰਾਂ ਨੂੰ ਵਰਤਣਾ ਨਹੀਂ ਆਉਂਦਾ। ਤੇ ਅੱਜ ਇਹ ਸਰਕਾਰ ਨੂੰ ਕੀ ਹੋ ਗਿਆ, ਹੁਣ ਭੀਖ ਮੰਗਦਾ ਫਿਰਦਾ। ਕਾਹਤੋਂ ਮੰਗਦਾ? ਹੁਣ ਸਾਡੇ ਹੜ੍ਹ ਪੀੜਤ ਆ, ਅਸੀਂ ਏਰੀਏ ਤੋਂ ਆਏ ਆ, ਘੜਕੇ ਤੋਂ, ਤੇ ਇਹ ਸਾਡੇ ਪਿੰਡ ਦੇ ਹਾਲ ਤਾਈਂ ਇਹਨਾਂ ਨੇ ਕੋਈ ਮੁਆਵਜ਼ੇ ਦਾ ਨਹੀਂ ਦਿੱਤਾ, 10 ਪੈਸੇ ਮੁਆਵਜ਼ਾ ਨਹੀਂ ਦਿੱਤਾ।
ਜਿਹੜਾ ਆਂਦਾ ਸੀ ਵੀ ਮੈਂ ਮੁਰਗੀ ਦੇ ਅੰਡੇ ਦੇ ਵੀ ਪੈਸੇ ਦਊਂਗਾ, ਬੱਕਰੀ ਦੇ ਪੈਸੇ ਦਊਂਗਾ, ਅੱਜ ਤੱਕ ਇਹਨੇ ਕੁਝ ਨਹੀਂ ਕੀਤਾ।
ਅਕਾਲੀ ਦਲ ਵੀ ਇਹਦੇ ਤੇ ਕਹਿੰਦਾ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ, ਲੋਕ ਇਹਨਾਂ ਨੂੰ ਵੀ ਚਾਹੁੰਦੇ, ਲੋਕ ਇਹਨਾਂ ਨੂੰ ਵੋਟਾਂ ਪਾਉਣਗੇ ਤੇ ਅਸੀਂ ਸੱਤਾ ਹਾਸਿਲ ਕਰਾਂਗੇ।
ਵੇਖੋ ਜੀ, ਜਿਹੜੀ ਅਕਾਲੀ ਦਲ ਦੀ ਗੱਲ ਹੈ ਨਾ, ਜਿਹੜੀਆਂ ਗਲਤੀਆਂ ਇਹਨਾਂ ਕੀਤੀਆਂ ਪਿਛਲੀਆਂ, ਇਹਨਾਂ ਨੂੰ ਉਹ ਲੈ ਕੇ ਬਹਿ ਰਹੀਆਂ। ਅੱਜ ਬੇਸ਼ੱਕ ਸੁਖਬੀਰ ਬਾਦਲ ਅਸੀਂ ਵੀ ਆਨੇ ਆ ਵੀ ਚੰਗਾ ਕੰਮ ਕਰ ਰਿਹਾ, ਨੋਟ ਵੰਡ ਰਿਹਾ, ਜਿਹੜੇ ਪੀੜਤ ਪਰਿਵਾਰਾਂ ਨੂੰ ਦੇ ਰਿਹਾ ਵਾ, ਪਰ ਜਿਹੜੀ ਅਸਲੀਅਤ ਆ ਨਾ, ਉਹ ਕੋਹਾਂ ਦੂਰ ਆ। ਇਹ ਹੁਣ ਇਲੈਕਸ਼ਨ ਵਾਸਤੇ ਕੁਝ ਵੀ ਕਰ ਸਕਦੇ, ਬੋਰੇ ਖੋਲ ਰਹੇ ਆ, ਪਰ ਬਾਅਦ ਚ ਇਹਨਾਂ ਸਾਨੂੰ ਫੇਰ ਲੁੱਟਣਾ ਤੇ ਕੁੱਟਣਾ।
ਪਾਰਟੀ ਪੁਲਟੀ ਕਿਹੜੀ ਜਿੱਤਣੀ ਜਨਾਬ? ਪਾਰਟੀ ਹੁਣ ਤੇ ਆਪਣੀ ਇਹੋ ਜਿੱਤੇ ਤੇ ਚੰਗੀ ਗੱਲ ਆ ਜਿਹੜੇ ਆ।
ਹਵਾ ਕੀ ਕਹਿੰਦੀ ਹੈ ਕਿ ਕਿਹੜੇ ਪਾਸੇ ਰੁਝਾਨ ਜ਼ਿਆਦਾ ਨੇ?
ਹਵਾ ਤੇ ਹੁਣ ਬਦਲਣੀ ਪੈਣੀ ਆ ਤੇ ਹਵਾ ਹੁਣ ਬਦਲੂਗੀ ਫੇਰ ਹੀ ਆ ਹੁਣ। ਹੁਣ ਤੇ ਅੰਮ੍ਰਿਤਪਾਲ ਵਾਲੀ ਪਾਰਟੀ ਜਿੱਤੇ ਤੇ ਫੇਰ ਗੱਲ ਬਣਦੀ ਹੁਣ।
ਮੁਕਾਬਲਾ ਕਿਹਨਾਂ ਦਾ ਰਹੂਗਾ?
ਮੁਕਾਬਲਾ ਤੇ ਸਾਰੇ ਹੁਣ ਡਏ ਆਪੋ ਆਪਣਾ ਜ਼ੋਰ ਲਾਉਣ, ਜ਼ੋਰ ਲਾਈ ਜਾਂਦੇ ਹੁਣ।
ਸਾਰੀਆਂ ਪਾਰਟੀਆਂ ਹੀ ਕਹਿ ਰਹੀਆਂ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਤੁਹਾਨੂੰ ਕੀ ਲੱਗਦਾ ਕਿ ਮੁਕਾਬਲਾ ਕਿਹਦਾ ਕਿਹਦਾ ਰਹੂਗਾ?
ਹੁਣ ਆਪਾਂ ਖਲੋਤੇ ਹੋਈਏ ਤੇ ਤੂੰ ਆਖੇਂਗਾ ਮੈਂ ਹਾਰ ਜਾਂ, ਤੂੰ ਹੀ ਆਖਣਾ ਮੈਂ ਜਿੱਤਾਂ। ਹੁਣ ਜਿਹੜੇ ਖਲੋਤੇ ਉਹਨਾਂ ਦੇ ਆਖਣਾ ਹੀ ਆ ਵੀ ਜ਼ੋਰ ਤੇ ਸਾਰਿਆਂ ਲਾਉਣਾ ਕਿ ਨਹੀਂ, ਜ਼ੋਰ ਤੇ ਸਾਰਿਆਂ ਲਾਉਣਾ।
ਤੁਹਾਡਾ ਕੀ ਮੰਨਣਾ ਕਿ ਮਨਦੀਪ ਜਿੱਤੂਗਾ?
ਹੁਣ ਜਿੱਤਣਾ ਤੇ ਚਾਹੀਦਾ ਹੁਣ ਵੀ ਮੰਨ ਲਓ ਕਿ ਹੁਣ ਜਿਹੜੇ ਹਿਸਾਬ ਨਾਲ ਸਮਾਂ ਚੱਲਣ ਦਿਆ ਹੁਣ।
ਕਿਹੜੀ ਪਾਰਟੀ ਜਿੱਤੂਗੀ ਤਰਨਤਾਰਨ ਚ?
ਇਹ ਤੇ 14 ਤਰੀਕ ਨੂੰ ਪਤਾ ਲੱਗੂਗਾ।
ਹਵਾ ਕੀ ਕਹਿੰਦੀ ਹੈ?
ਹਵਾ ਤੇ ਕਹਿੰਦੀ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ ਜਿੱਤੂਗਾ। ਹਾਂਜੀ।
ਅਕਾਲੀ ਦਲ ਤਾਂ ਕਹਿੰਦਾ ਕੰਮ ਅਸੀਂ ਵੀ ਬਹੁਤ ਕਰਾਏ ਨੇ, ਅਸੀਂ ਜਿੱਤਾਂਗੇ।
ਉਹਦੇ ਪਿਓ ਵੇਲੇ ਹੋਏ ਸੀ ਨਾ, ਹੁਣ ਉਹਨੇ ਕੀ ਕਰਾਇਆ? ਉਹਦੇ ਪਿਓ ਨੇ ਸਾਰਾ ਕੀਤਾ, ਇਹਨੂੰ ਤੇ ਪੁੱਛਦਾ ਹੀ ਕੋਈ ਨਹੀਂ। ਸੁਖਬੀਰ ਨੂੰ ਕੌਣ ਜਾਣਦਾ? ਜਾਣਦਾ ਕੋਈ ਨਾ? ਉਹ ਕਿਸੇ ਨੂੰ ਮਿਲਦਾ ਨਾ ਗਿਲਦਾ ਨਾ ਗੱਲ ਨਾ ਬਾਤ। ਉਹਨਾਂ ਤਿੰਨਾਂ ਨਾ 13 ਚੋਂ।
ਸੁਖਬੀਰ ਬਾਦਲ ਤਾਂ ਇਹ ਕਹਿੰਦਾ ਕਿ ਹਰਮੀਤ ਸੰਧੂ ਨੇ ਪਿਛਲੇ 3 ਇਲੈਕਸ਼ਨ ਜਿੱਤ ਕੇ ਕੀ ਖੱਟ ਲਿਆ, ਕੀ ਕਰਤਾ ਸ਼ਹਿਰ ਦਾ ਜਿਹੜਾ ਹੁਣ ਸਾਲ ਦੇ ਵਿੱਚ ਕਰ ਦੂਗਾ?
ਉਹਦੇ ਪਿਓ ਨੇ ਗ੍ਰਾਂਟਾਂ ਭੇਜੀਆਂ ਤੇ ਉਹਨੇ 100 ਕਰੋੜ ਦੀ ਗ੍ਰਾਂਟ ਆਈ ਤੇ ਸਾਰੀ ਉਹਨੇ ਲਾਈ ਨਹੀਂ ਹਰਮੀਤ ਸਿੰਘ ਨੇ। ਸਾਰੀ ਡਿਵੈਲਪਮੈਂਟ ਤੇ ਤਰਨਤਾਰਨ ਦੀ ਉਹਦੇ ਹੁੰਦਿਆਂ ਹੀ ਹੋਈ ਹੈ, ਹਰਮੀਤ ਸਿੰਘ ਦੇ ਹੁੰਦਿਆਂ ਹੀ ਹੋਈ ਹੈ। ਜੋ ਸੀਵਰ ਪਿਆ, ਜੋ ਵੀ ਹੋਇਆ, ਬਸ ਸਭ ਕੁਝ ਹੋਇਆ, ਉਹ ਡਿਵਾਈਡਰ ਬਣੇ ਆ, ਉਹਦੇ ਹੁੰਦੇ ਹੀ ਹੋਏ ਹਰਮੀਤ ਸਿੰਘ ਦੇ। ਹਾਂ।
ਤੁਸੀਂ ਕੀ ਕਹਿੰਦੇ ਹੋ ਕਿ ਹਰਮੀਤ ਸਿੰਘ ਸੰਧੂ ਜਿੱਤੂਗਾ?
ਹਰਮੀਤ ਸਿੰਘ ਸੰਧੂ ਦੇ ਨਾਲ ਆ, ਪਾਰਟੀ ਨੂੰ ਨਹੀਂ ਅਸੀਂ ਜਾਣਦੇ, ਸਿੱਧੀ ਜਿਹੜੀ ਗੱਲ ਜੇ।
ਅਜੇ ਤੇ ਫਿਲਹਾਲ ਕੋਈ ਨਹੀਂ ਪਤਾ ਜੀ, ਰੱਬ ਜਾਣਦਾ।
ਹਵਾ ਕਿਹਦੀ ਚੱਲ ਰਹੀ ਹੈ?
ਹਵਾ ਸਾਰੀਆਂ ਪਾਰਟੀਆਂ ਦੀ, ਕਾਂਗਰਸ ਦੀ ਵੀ ਆ, ਅਕਾਲੀ ਦਲ ਦੀ ਵੀ ਆ।
ਰਹੂਗੀ?
ਟੱਕਰ I think Mandeep Singh ਤੇ ਆਮ ਪਾਰਟੀ ਤੇ ਕਾਂਗਰਸ ਤੇ ਇਹਨਾਂ ਦੀ ਤਗੜੀ ਟੱਕਰ ਆ।
ਅੰਮ੍ਰਿਤਪਾਲ ਦੀ ਪਾਰਟੀ ਜਿੱਤੂਗੀ।
ਮਾਹੌਲ ਕੀ ਚੱਲ ਰਿਹਾ ਇਲੈਕਸ਼ਨ ਦਾ?
ਮਾਹੌਲ ਜ਼ੋਰਾਂ ਤੇ ਚੱਲਣ ਡਿਆ ਵਾ, ਪ੍ਰਚਾਰ ਵੀ ਚੱਲ ਰਿਹਾ ਵਾ। ਵੇਖੋ ਹੁਣ ਉਹਦੇ ਮਾਲਕ ਦੇ ਹੱਥ 'ਚ ਆ।
ਕਿਉਂਕਿ ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਕਿ ਅਸੀਂ ਵੀ ਜਿੱਤਾਂਗੇ। ਅਕਾਲੀ ਦਲ ਵੀ ਕਹਿ ਰਿਹਾ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਅਸੀਂ ਜਿੱਤਾਂਗੇ।
ਉਹ ਤੇ ਵਾਹਿਗੁਰੂ ਦੇ ਹੱਥ 'ਚ ਆ ਨਾ, ਜਿਹਨੂੰ ਵਡਿਆਈ ਦੇਣੀ ਆ।
ਕੀ ਲੱਗਦਾ ਮਨਦੀਪ ਸਿੰਘ ਦੀ ਹਵਾ ਪੂਰੀ ਆ?
ਹਾਂਜੀ ਹਾਂਜੀ।
ਕੋਈ ਪਤਾ ਨਹੀਂ ਕਿਸੇ ਬਾਰੇ ਕਿਹੜਾ ਪਾਰਟੀਆਂ ਵਾਲਾ ਹੈਗਾ ਕਿਹੜਾ ਨਹੀਂ ਹੈਗਾ।
ਇਹ ਟੱਕਰ ਕਿੰਨਾ ਚ ਹੈ ਕੋਈ ਪਤਾ?
ਟੱਕਰ ਸਾਰੇ ਆ, ਅਕਾਲੀ ਦਲ ਵੀ ਲਈ ਜਾਂਦੇ ਟੱਕਰ, ਪੰਜੇ ਵਾਲਾ ਵੀ ਲਈ ਆ, ਸਾਰੇ ਲਈ ਜਾਂਦੇ ਆ। ਇਹਦੇ ਸਾਰੀਆਂ ਜੱਜਣ, ਗੱਲ ਖਤਮ। ਇਹਦੇ ਸਾਰੀਆਂ ਜੱਜਣ, ਕਿਹਨੂੰ ਨਾਰਾਜ਼ ਕਰਾਂ, ਤੁਹਾਨੂੰ ਕਰਾਂਗੇ, ਉਹਨੂੰ ਕਰਾਂਗੇ, ਕਿਹਨੂੰ ਕਰਾਂਗੇ, ਕਿਸੇ ਨੂੰ ਨਹੀਂ ਕਰਨਾ।
ਅਸੀਂ ਤਾਂ ਸਾਰੀਆਂ ਪਾਰਟੀਆਂ ਜਿਹੜੇ ਸਾਰੀਆਂ ਖੁਸ਼ ਰਹਿਣ, ਅਸੀਂ ਤਾਂ ਫਿਰ ਮਿਹਨਤ ਮਜ਼ਦੂਰੀ ਕਰਨੀ ਬਸ।
ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤਣੀ ਚਾਹੀਦੀ ਜੋ ਤੁਹਾਡੀ ਮਦਦ ਕਰੇ?
ਮਤ ਕਿਸੇ ਨੇ ਵੀ ਨਹੀਂ ਕਰਨੀ ਸਾਹਿਬ, ਮਤ ਇਹਨਾਂ ਚੀਜ਼ਾਂ ਨੇ ਕਰਨੀ, ਇਹਨਾਂ ਚੀਜ਼ਾਂ ਨੇ, ਕਿਸੇ ਨੇ ਨਹੀਂ ਕਰਨੀ ਮਤ। ਸਵੇਰੇ ਰੇਹੜੀ ਧੱਕ ਕੇ ਲਿਆਵਾਂਗੇ, ਗੰਨਾ ਲਾਵਾਂਗੇ, ਭਾਂਡੇ ਧੋਵਾਂਗੇ, ਫਿਰ ਰੋਟੀ ਖਾਵਾਂਗੇ। ਮਤ ਕਿਹਨੇ ਕਰਨੀ? ਹੁਣ ਕਰੂਗਾ ਮੇਰੀ ਕੋਈ ਮਤ? ਹੁਣ ਕਹਾਂ ਮੇਰੀ ਰੇਹੜੀ ਟੁੱਟੀ ਆ, ਮੈਨੂੰ 2000 ਰੁਪਈਆ 10,000 ਰੁਪਈਆ ਹੁਣ ਦੇ ਦੇਣਗੇ, ਬਾਅਦ ਚ ਕਹਿਣਗੇ ਤੂੰ ਸਾਡੇ ਕੋਲ ਪੈਸੇ ਲਏ। ਅਸੀਂ ਆਪਣੀ ਮਿਹਨਤ ਦੇ ਨਾਲ ਖੁਸ਼ ਹਾਂ। ਟੱਕਰ ਕਿਹਦੀ ਆ? ਟੱਕਰ ਕਿਸੇ ਦੀ ਨਹੀਂ, ਆਪਸ 'ਚ ਹੀ ਆ ਸਾਰੇ।
ਕੰਪੀਟੀਸ਼ਨ ਕਿਹਨਾਂ ਦਾ ਰਹੂਗਾ, ਕਿਹੜੀਆਂ ਦੋ ਪਾਰਟੀਆਂ ਦਾ?
ਪਾਰਟੀ ਦਾ ਰਹਿਣਾ, ਆਮ ਪਾਰਟੀ ਦਾ ਰਹਿਣਾ ਤੇ ਜਾਂ ਅੰਮ੍ਰਿਤਪਾਲ ਜਿਹੜੇ ਖਿਲਾਰਿਆ ਉਹਨਾਂ ਨੂੰ, ਉਹਨਾਂ ਰਹਿਣਾ, ਹੋਰ ਨਹੀਂ ਕਿਸੇ ਦਾ। ਹਾਂ, ਦੋਨਾਂ ਪਾਰਟੀਆਂ ਦਾ ਜ਼ਿਆਦਾ।
ਜੇ ਪਿਛਲੇ 3 ਸਾਲਾਂ ਦੀ ਗੱਲ ਕਰੇ ਤੇ ਕਿੰਨਾ ਕੁ ਵਿਕਾਸ ਹੋਇਆ ਤਰਨਤਾਰਨ ਦਾ?
ਵਿਕਾਸ ਬਹੁਤ ਜ਼ਿਆਦਾ ਭਗਵੰਤ ਮਾਨ ਨੇ ਕੀਤਾ। ਜੋ ਕੰਮ ਭਗਵੰਤ ਮਾਨ ਨੇ ਕਰਤੇ ਆ ਨਾ, ਪਹਿਲੀਆਂ ਪਾਰਟੀ ਨੇ ਕੀਤਾ ਕੱਖ ਨਹੀਂ, ਬਸ ਲੁੱਟਣ ਕੁੱਟਣ ਤੇ ਰਹੇ ਆ। ਜੋ ਭਗਵੰਤ ਮਾਨ ਨੇ ਕਰਤਾ, ਜੋ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਇਹੋ ਜਿਹਾ ਮੁੱਖ ਮੰਤਰੀ ਸਾਨੂੰ ਪਹਿਲਾਂ ਮਿਲਿਆ ਜਿਹੜਾ ਇਹ ਸਾਰੇ ਪੰਜਾਬ ਵਾਸਤੇ ਕੰਮ ਕਰਨ ਡਿਆ।
70 ਸਾਲਾਂ ਦਾ ਬਦਲਾਅ ਆ ਗਿਆ ਜੀ।
ਬਹੁਤ ਜ਼ਿਆਦਾ ਬਦਲਾਅ ਆਇਆ ਜੀ, ਬਹੁਤ ਸੋਹਣਾ ਬਦਲਾਅ ਆਇਆ, ਬਹੁਤ ਵਧੀਆ ਮੁੱਖ ਮੰਤਰੀ। ਸਾਨੂੰ ਤਾਂ ਮੁੱਖ ਮੰਤਰੀ ਇਹੋ ਰਹਿਣਾ ਚਾਹੀਦਾ ਜਿਹੜਾ ਕੰਮ ਕਰਨ ਵਾਲਾ ਸਾਨੂੰ ਮੁੱਖ ਮੰਤਰੀ ਉਹ ਚਾਹੀਦਾ। ਦੂਜਾ ਮੁੱਖ ਮੰਤਰੀ ਚਾਹੀਦਾ ਜਿਹੜਾ ਲੁੱਟਣ ਘਸੁੱਟਣ ਤੇ ਲੱਗੇ ਆ, ਜਿਹੜਾ ਲੋਕਾਂ ਦਾ ਬੇੜਾ ਗਰਕ ਕਰੀ ਜਾਂਦੇ, ਉਹਨਾਂ ਨੂੰ ਆਪਾਂ ਨੂੰ ਕੀ ਚਾਹੀਦਾ? ਜਿਹੜਾ ਸਾਡੇ
ਅਕਾਲੀ ਦਲ ਵੀ ਕਹਿ ਰਿਹਾ ਕਿ ਸਾਡਾ ਇਸ ਏਰੀਆ ਦੇ ਵਿੱਚ ਪੂਰਾ ਦਬਦਬਾ ਹੈ, ਅਸੀਂ ਵੀ ਅੱਗੇ ਆਵਾਂਗੇ।
ਕੋਈ ਦਬਾਅ ਦਬਾਅ ਨਹੀਂ, ਅਕਾਲੀ ਦਲ ਨੂੰ ਖਤਮ ਹੋ ਗਿਆ ਜੀ, ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਨੂੰ ਵੋਟ ਨਹੀਂ ਪਾਊਗੇ। ਜੋ ਉਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ, ਜੋ ਮਹਾਰਾਜ ਦਾ ਨਾਲ ਬਦਨਾਮੀ ਜੋ ਕੀਤਾ ਉਹਨਾਂ ਨੇ, ਉਹਦਾ ਫਲ ਉਹਨਾਂ ਨੂੰ ਮਿਲਣਾ ਵਾ, ਕੱਖ ਨਹੀਂ ਨਾ ਵੋਟ ਨਹੀਂ ਪਾਊਗੀ।
ਸਾਰਿਆਂ ਲੈਣੀ ਫੋਟੋ ਸਾਰਿਆਂ ਨੇ।
ਜਾਂ ਆਮ ਜੋ ਵੀ ਬੰਦੇ ਸਾਰੇ ਘਰ ਵਾਲੇ ਜੋ ਬਾਹਰ ਦੇ ਸਾਰੇ ਵੋਟਾਂ ਵਰਗੀ ਉਹ ਤੇ ਪਾਉਣ ਡਏ। ਇਹਨਾਂ ਦੋਨਾਂ ਦਾ ਰਹਿ ਗਿਆ, ਜਾਂ ਆਮ ਪਾਰਟੀ ਦਾ ਰਹਿ ਗਿਆ ਜਾਂ ਅੰਮ੍ਰਿਤਪਾਲ ਪਾਰਟੀ ਦਾ, ਉਹਨਾਂ ਦੋਨਾਂ ਦਾ ਮੁਕਾਬਲਾ ਵਾ।
ਹਾਂਜੀ ਬਾਪੂ ਜੀ, ਕਿਹੜੀ ਪਾਰਟੀ ਜਿੱਤੂਗੀ ਤਰਨਤਾਰਨ ਚੋਂ?
ਮੇਰੇ ਕਹਿਣ ਤੇ ਤੇ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ ਜੀ। ਸਾਨੂੰ ਉਹਨਾਂ ਦਾ ਵਿਕਾਸ ਚੰਗਾ ਲੱਗਾ ਵਾ, ਬੋਲ ਬਾਲਾ ਚੰਗਾ ਲੱਗਾ ਉਹਨਾਂ ਦਾ, ਬਹੁਤ ਵਧੀਆ। ਤੇ
ਮੁਕਾਬਲਾ ਕਿਹਦਾ ਕਿਹਦਾ ਰਹੂਗਾ?
ਮੁਕਾਬਲਾ ਇਹਨਾਂ ਦਾ ਝਾੜੂ ਪਾਰਟੀ ਨਾਲ ਰਹੂਗਾ,
ਅੰਮ੍ਰਿਤਪਾਲ ਦਾ ਝਾੜੂ ਪਾਰਟੀ ਦਾ।
ਅੰਮ੍ਰਿਤਪਾਲ ਦਾ ਜੀ। ਹਾਂਜੀ, ਸਾਨੂੰ ਅੰਮ੍ਰਿਤਪਾਲ ਜਿਹੜਾ ਬਹੁਤ ਵਧੀਆ ਲੱਗਦਾ ਵਾ, ਇਮਾਨਦਾਰ ਬੰਦਾ, ਗੱਲਬਾਤ ਕਰਨ ਵਾਲਾ ਵਾ, ਪੰਜਾਬ ਦੇ ਵਾਰਸ ਵਾ, ਬਹੁਤ ਵਧੀਆ ਸਾਨੂੰ ਲੱਗਦੇ ਲੀਡਰ।
ਕਾਂਗਰਸ ਦਾ ਮਾਹੌਲ ਕੀ ਹੈ? ਕਾਂਗਰਸ ਵੀ ਕਹਿੰਦੀ ਕਿ ਅਸੀਂ ਸੱਤਾ ਚਾਵਾਂਗੇ,
ਕਾਂਗਰਸ ਵੀ ਚਲੋ ਆਂਦੀ ਆ, ਕਾਂਗਰਸ ਦਾ ਨਹੀਂ ਹੈ ਕੀ ਮਾਹੌਲ ਜ਼ਿਆਦਾ, ਕਾਂਗਰਸ ਆਏ ਅੱਗੇ। ਹਾਂਜੀ ਹਾਂਜੀ ਹਾਂਜੀ, ਕਾਂਗਰਸ ਨੂੰ ਨਹੀਂ ਐਤਕੀ ਮਿਲੇਗੀ ਕੁਰਸੀ, ਅੰਮ੍ਰਿਤਪਾਲ ਸਿੰਘ ਜਿੱਤਣਗੇ।
ਮਤਲਬ ਕੁਰਸੀ ਨਹੀਂ ਮਿਲਦੀ ਉਹਨਾਂ ਨੂੰ। ਕੌਣ ਬਾਜੀ ਮਾਰੂਗਾ ਤਰਨਤਾਰਨ ਇਲੈਕਸ਼ਨ 'ਚ?
ਜਿਹੜਾ ਮਰਜ਼ੀ ਮਾਰੇ, ਰੋਟੀ ਕਰਕੇ ਖਾਣੀ ਪੈਣੀ ਆ। ਕੋਈ ਪਾਰਟੀ ਨਹੀਂ, ਖਾਲੀ ਨਾ ਮੂੰਹ ਨਾਲ ਗੱਲਾਂ ਕਰੀ ਜਾਂਦੇ। ਸਭ ਪਾਰਟੀਆਂ ਇਦਾਂ ਹੀ, ਸਭ ਇੱਕ ਹੀ ਆ। ਕੱਖ ਨਹੀਂ ਕਿਸੇ ਨੇ ਕਰਨਾ, ਨਾ ਕੁਝ ਹੋਣਾ ਹੀ ਆ। ਲੱਗੇ ਸਮਝ, ਇਹ ਸਭ ਝੂਠ ਆ। ਕੋਈ ਮੂੰਹ ਨਾਲ ਸਭ ਗੱਲਾਂ ਆਪਣੀ ਮੂੰਹ ਨਾਲ ਕਰੀ ਜਾਂਦੇ ਆ, ਕੰਮ ਕੁਮ ਕੋਈ ਨਹੀਂ ਹੋਣ ਡਿਆ। ਕੋਈ ਬਸ ਵਾਅਦੇ ਵਾਅਦੇ, ਬਸ ਮੂੰਹ ਨਾਲ ਸਭ ਕੰਮ ਹੋਈ ਜਾਂਦੇ ਆ, ਬਾਕੀ ਕੋਈ ਕੰਮ ਨਹੀਂ ਹੋਣ ਡਿਆ।
ਕਿਉਂਕਿ ਦਾਅਵੇ ਤਾਂ ਬਹੁਤ ਕਰ ਰਹੇ ਨੇ ਕਿ ਅਸੀਂ ਵਿਕਾਸ ਕਰਵਾਇਆ, ਅਸੀਂ ਕੰਮ ਕਰਵਾਏ ਆ। ਹਵਾ ਕਿਹਦੀ ਜ਼ਿਆਦੀ ਆ?
ਭਾਈ ਅੰਮ੍ਰਿਤਪਾਲ ਦੀ ਹੈ, ਮਨਦੀਪ ਸਿੰਘ ਦੀ।
ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰੀ ਜਾਂਦੀਆਂ ਕਿ ਅਸੀਂ ਜਿੱਤਾਂਗੇ, ਅਸੀਂ ਕੰਮ ਕੀਤੇ ਆ ਸ਼ਹਿਰ ਦੇ ਵਿੱਚ। ਕੀ ਕੰਮ ਹੋਏ ਨੇ? ਕਿੰਨੇ ਕੁ ਕੰਮ ਹੋਏ ਨੇ ਸ਼ਹਿਰ ਦੇ ਵਿੱਚ?
ਬੇੜਾ ਗਰਕ ਹੀ ਹੋਇਆ ਹੈ।
ਕੋਈ ਕੰਮ ਨਹੀਂ ਦੀਦਾ, ਬੇੜਾ ਗਰਕ ਹੋਇਆ ਹੈ, ਨਸ਼ੇ ਨੂੰ ਕੋਈ ਠੱਲ ਨਹੀਂ ਪਈ।
ਆਮ ਆਦਮੀ ਨੇ ਵੀ ਬੇੜਾ ਗਰਕ ਹੀ ਕੀਤਾ ਹੈ।
ਹੁਣ ਸਿਰਫ ਮੌਕਾ ਨਵੀਂ ਨੂੰ ਦੇਵਾਂਗੇ।
ਤੇ ਤਾਂ ਕਰਕੇ ਭਾਈ ਮਨਦੀਪ ਸਿੰਘ ਦੀ ਇਸ ਟਾਈਮ ਜ਼ਿਆਦੀ ਗੱਲਬਾਤ ਹੈ।
ਮਨਦੀਪ ਸਿੰਘ ਜਿੱਤੂਗਾ। ਬਾਪੂ ਜੀ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਤਰਨਤਾਰਨ ਚ?
ਸਾਰੀਆਂ ਜਿੱਤ ਜਾਣ ਭਰਾਵਾ।
ਟੱਕਰ ਕਿੰਨਾ ਚ ਰਹੂਗੀ?
ਟੱਕਰ ਇਹ ਝਾੜੂ ਦੀ ਤੇ ਮੇਰਾ ਅਕਾਲੀ ਦਲ ਦੀ ਰਹੂਗੀ।
ਝਾੜ ਜਿੱਤੂਗਾ ਕੌਣ ਇਹਨਾਂ ਦੋਨਾਂ ਚੋਂ?
ਇਹ ਤਾਂ ਨਹੀਂ ਜ਼ਿਆਦਾ ਕਹਿ ਸਕਦੇ ਵੈਸੇ ਹੁਣ ਅਸੀਂ ਜਿੱਤਣ ਨੂੰ ਕੌਣ ਆ, ਪਰ ਹੋ ਸਕਦਾ ਝਾੜੂ ਮਾਰ ਜੇ ਬਾਜੀ।
ਹਵਾ ਇਹਨਾਂ ਦੀ ਚੱਲ ਰਹੀ ਹੈ।
ਹਾਂ, ਹਵਾ ਇਹਨਾਂ ਦੀ ਚੱਲਦੀ ਆ।
ਬਾਈ ਜੀ, ਤਰਨਤਾਰਨ ਚ ਇਲੈਕਸ਼ਨ ਚੱਲ ਰਹੇ ਨੇ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਅਸੀਂ ਤਾਂ ਨੇ ਸਾਰੀਆਂ ਚੀਜ਼ਾਂ, ਦੋ ਪਾਰਟੀਆਂ ਦਾ ਜ਼ਿਆਦਾ ਜ਼ੋਰ ਆ।
ਕਿਹੜੀ ਕਿਹੜੀ ਪਾਰਟੀ ਦਾ ਜੀ?
ਹਰਮੀਤ ਸਿੰਘ ਸੰਧੂ ਤੇ ਖਾਲਸਾ ਜੀ।
ਬਾਜੀ ਕੌਣ ਮਾਰੂਗਾ ਇਹਨਾਂ ਚੋਂ?
ਬਾਜੀ ਮੇਰੇ ਹਿਸਾਬ ਨਾਲ ਹਰਮੀਤ ਸਿੰਘ ਹੀ ਮਾਰੂਗਾ, ਜ਼ਿਆਦਾ ਜ਼ੋਰ ਉਹਦਾ ਹੀ ਹੈ, ਕਿਉਂ ਪੁਰਾਣਾ ਬੰਦਾ ਹੈ।
ਆਮ ਆਦਮੀ ਪਾਰਟੀ ਨੇ ਕੰਮ ਕਿੰਨੇ ਕੁ ਕਰਵਾਏ ਆ ਸ਼ਹਿਰ ਦੇ ਵਿੱਚ?
ਨਹੀਂ ਕਰਵਾਏ, ਹੁਣ ਇਹ ਕਰਵਾਊਗਾ, ਇਹ ਕਰਵਾਊ ਹੁਣ। ਪਹਿਲਾਂ ਨਹੀਂ ਕੋਈ ਕੰਮ ਹੋਇਆ ਸ਼ਹਿਰ 'ਚ, ਹੁਣ ਹਰਮੀਤ ਸਿੰਘ ਕਰਾਓ ਜੇ ਜਿੱਤ ਗਿਆ ਤੇ।
ਕਿਉਂਕਿ ਵਿਰੋਧੀ ਪਾਰਟੀਆਂ ਤੇ ਇਹ ਵੀ ਕਹਿ ਰਹੀਆਂ ਨੇ ਕਿ ਪਹਿਲਾਂ ਵੀ ਤਿੰਨ ਵਾਰ ਐਮਐਲਏ ਲੈ ਰਹੇ ਆ, ਉਦੋਂ ਨਹੀਂ ਕੰਮ ਕਰਵਾਏ ਤੇ ਹੁਣ ਸਾਲ ਡੇਢ ਚ ਕੀ ਕਰਵਾ ਦੂਗਾ?
ਹੁਣ ਵੇਖੋ, ਗਾਂ ਫਿਰ ਐਮਐਲਏ ਦੀ ਸੀਟ ਲੜਨੀ ਨੇ, ਹੁਣ ਗਾਂ ਰਲਣੀ ਆ।
ਬਸ 27 ਦੀ ਤਿਆਰੀ ਹੋ ਰਹੀ ਹੈ।
ਆਹੋ, ਤੇ ਜੇ ਕੰਮ ਚੰਗਾ ਕਰੂ ਤੇ ਗਾਂ ਬਣ ਜਾਊਗਾ, ਨਹੀਂ ਤੇ ਫਿਰ ਹੈਗਾ ਹੀ ਆ।
ਦੁਨੀਆ ਅੱਜ ਕੱਲ੍ਹ ਬਹੁਤ ਤੇਜ਼ ਆ ਤੇ ਦੁਨੀਆ ਨਾ ਵੋਟ ਭਾਵੇਂ ਕਿਸੇ ਨੂੰ ਪਾਉਣੀ, ਜੇ ਮੈਂ ਆਖਣਾ ਤੇਰੇ ਨਾਲ ਹੀ ਤੁਰੇ ਜਾਣਾ, ਜੇ ਤੂੰ ਆ ਤੇ ਤੇਰੇ ਨਾਲ ਤੁਰੇ ਜਾਣਾ। ਤੇ ਆਵਾਜ਼ ਤੇ ਜ਼ਿਆਦਾ ਸੁਣੀ ਆ ਕਾਂਗਰਸ ਦੀ, ਤੇ ਬਾਕੀ ਦਾ ਜੋ ਪਤਾ ਨਹੀਂ ਲੱਗਦਾ, ਪਾਰਟੀ ਸਾਰੀਆਂ ਆਉਂਦੀਆਂ ਇੱਥੇ।
ਕਿ ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਤੁਸੀਂ ਕੀ ਕਹਿੰਦੇ ਹੋ, ਤੁਹਾਡੇ ਅੰਡਰ ਕਿਹੜੀ ਪਾਰਟੀ ਜਿੱਤੂਗੀ, ਤੁਸੀਂ ਕੀ ਕਹਿੰਦੇ ਹੋ?
ਸਾਨੂੰ ਐਂਡੀ ਤੇ ਵੀ ਸਾਨੂੰ ਜਦ ਵੀ ਕਾਂਗਰਸ ਆਊਗੀ ਐਤਕੀ।
ਠੀਕ ਹੈ, ਕਾਂਗਰਸ।
ਹਾਂ, ਬਾਕੀ ਪਤਾ ਕੋਈ ਨਹੀਂ ਗਾ। ਅਸੀਂ ਤਾਂ ਸੁਣੀ ਸੁਣਾਈ ਗੱਲ ਕਰਨੀ, ਲੋਕੀ ਸਾਨੂੰ ਦੱਸਦੇ ਆ।
ਆਮ ਆਦਮੀ ਪਾਰਟੀ ਵਾਲੇ ਵੀ ਕਹਿ ਰਹੇ ਨੇ ਕਿ ਅਸੀਂ ਸ਼ਹਿਰ ਦੇ ਵਿੱਚ ਕੰਮ ਕਰਵਾਏ ਨੇ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਜਿੱਤਾਂਗੇ।
ਮੁਸ਼ਕਲ ਆ।
ਨਹੀਂ ਜਿੱਤਦੇ।
ਸਰਦਾਰ ਹਰਮੀਤ ਸਿੰਘ ਸੰਧੂ ਜੀ ਕੱਢਣਗੇ ਸੀਟ 101%।
ਪੂਰੀ ਹਵਾ?
ਪੂਰੀ ਆਵਾਜ਼ ਪੂਰੀ।
ਇਹਨੇ ਜੋ ਪਹਿਲਾਂ ਵੀ ਇਹ ਐਮਐਲਏ ਰਹਿ ਚੁੱਕੇ ਨੇ ਦੋ ਤਿੰਨ ਵਾਰ, ਕੀ ਲੱਗਦਾ ਇਹਨਾਂ ਨੇ ਕੰਮ ਕਰਵਾਇਆ ਇੱਥੇ?
ਇਹਨਾਂ ਨੇ ਬਹੁਤ ਕੰਮ ਕਰਵਾਇਆ ਜੀ, ਜਿੰਨਾ ਤਰਨਤਾਰਨ 'ਚ ਵਿਕਾਸ ਹੋਇਆ ਸਾਰਾ ਤੇ ਇਹਨਾਂ ਦੀ ਨਿਗਰਾਨੀ ਹੇਠ ਹੀ ਹੋਇਆ, ਉਸ ਤੋਂ ਬਾਅਦ ਨਹੀਂ ਕੁਝ ਵੀ ਹੋਇਆ। ਜੋ ਤਿੰਨ ਵਾਰੀ ਐਮਐਲਏ ਬਣੇ ਉਦੋਂ ਤੇ ਸਾਰਾ ਕੰਮ ਹੋਇਆ, ਸੀਵਰੇਜ ਪਏ ਆ, ਸਾਰੀ ਸਫਾਈ ਸ਼ਹਿਰ ਦੀ ਇਹਨਾਂ ਨੇ ਕਰਾਈ ਹੋਈ ਆ।
ਕਿਉਂਕਿ ਅਕਾਲੀ ਦਲ ਤਾਂ ਇਹ ਕਹਿ ਰਿਹਾ ਕਿ ਪਹਿਲਾਂ ਤਿੰਨ ਵਾਰ ਬਣ ਕੇ ਨਹੀਂ ਕੰਮ ਹੋਇਆ, ਹੁਣ ਸਾਲ ਡੇਢ ਚ ਕੀ ਕਰਵਾ ਦੂਗਾ?
ਨਹੀਂ ਨਹੀਂ, ਕਰਵਾਊਗਾ, ਕਰਵਾਊਗਾ, ਜ਼ਰੂਰ ਕਰਵਾਊਗਾ।
ਹੁਣ ਇਸ ਟਾਈਮ ਮਨਦੀਪ ਦੀ ਹੈਗੀ ਆ, ਬਾਕੀ ਸਰਕਾਰ ਦੀ ਤਾਂ ਹੁੰਦੀ ਹੁੰਦੀ ਹਮੇਸ਼ਾ। ਕਾਂਗਰਸ ਤੇ ਅਕਾਲੀ ਦਲ ਬਰਾਬਰ ਹੀ ਆ, ਇਹਨਾਂ 'ਚ ਕੋਈ ਇਹੋ ਜਿਹਾ ਨਹੀਂ ਦੀਦਾ ਜਿਹੜਾ ਇਹਨਾਂ ਤੋਂ ਵੱਧ ਨੰਬਰ ਲੈ ਉਹ।
ਮਤਲਬ ਟੱਕਰ ਮਨਦੀਪ ਤੇ ਆਮ ਆਦਮੀ ਪਾਰਟੀ ਦੀ ਰਹੂਗੀ।
ਬਿਲਕੁਲ ਬਿਲਕੁਲ, ਦੇਖ ਲਿਓ ਤੁਸੀਂ, ਚਾਹੇ ਲਿਖ ਕੇ ਲੈ ਲਓ, ਇਹਨਾਂ ਦੋਨਾਂ 'ਚ ਰਹੂਗੀ। ਬਾਕੀ ਸਰਕਾਰ ਹੁੰਦੀ ਆ, ਸਰਕਾਰ ਤੁਹਾਨੂੰ ਪਤਾ ਬਹੁਤ ਕੁ ਕਰ ਲੈਂਦੀ ਆ, ਤੁਸੀਂ ਜ਼ਿਆਦਾ ਸਿਆਣੇ ਸਾਡੇ ਨਾਲੋਂ, ਸਰਕਾਰ ਦਾ ਜ਼ੋਰ।
ਕੀ ਲੱਗਦਾ ਕਿ ਇਹਨਾਂ ਚੋਂ ਬਾਜੀ ਕੌਣ ਮਾਰ ਸਕਦਾ, ਕੌਣ ਜਿੱਤ ਸਕਦਾ?
ਮੈਂ ਉਹੀ ਕਹਿੰਦਾ ਬਾਈ ਜੀ, ਇਹ ਹਫਤਾ ਕੁ ਪਹਿਲਾਂ, 5-4 ਦਿਨ ਪਹਿਲਾਂ ਪਤਾ ਲੱਗਦਾ ਹੁੰਦਾ ਹੈ, ਅਜੇ ਬਰਾਬਰ ਹੀ ਆ, ਬਾਕੀ ਟੱਕਰ ਇਹਨਾਂ ਦੋਵਾਂ ਦੀ। ਬਾਕੀ ਕਾਂਗਰਸ ਤੇ ਅਕਾਲੀ ਇਹ ਦੋਨੇ ਬਰਾਬਰ ਜੇ ਅਜੇ, ਕਿਉਂਕਿ ਜਿਹੜੇ ਕਾਂਗਰਸ ਦੇ ਉਹ ਨਵੇਂ ਆ ਅਜੇ, ਉਹਨਾਂ ਦਾ ਕੋਈ ਆਪਣਾ ਕੋਈ ਕੈਡਰ ਨਹੀਂ ਹੈਗਾ ਉਹਨਾਂ ਦਾ। ਬਾਕੀ ਜਿੰਨੀ ਕਾਂਗਰਸ ਦੀ ਵਜੂਦ ਆ, ਉਹੀ ਬਸ ਵੋਟ ਉਹਨਾਂ ਨੂੰ ਪਾਊ, ਕਿਉਂਕਿ ਉਹਨਾਂ ਅਜੇ ਕੰਮ ਨਹੀਂ ਕੀਤਾ ਵਿਚਾਰਿਆਂ। ਟਿਕਟ ਮਿਲ ਗਈ ਕਿਉਂਕਿ ਇੱਥੋਂ ਧਰਮਵੀਰ ਉਹਨਾਂ ਦੀ, ਅਗਨੀਹੋਤਰੀ ਉਹਨਾਂ ਦੀ ਖਾਲੀ ਹੋਈ ਸੀ ਸੀਟ, ਤੇ ਉਦੋਂ ਦਾ ਇੱਥੇ ਕੋਈ ਹਲਕਾ ਇੰਚਾਰਜ ਹੀ ਨਹੀਂ ਹੈਗਾ। ਇਹ ਹੁਣ ਇਹਨਾਂ ਨੂੰ ਐਮਰਜੈਂਸੀ ਹੀ ਲਾਉਣਾ ਪਿਆ ਵਾ। ਹਾਂਜੀ।
ਲੋਕਾਂ ਦੇ ਆਪਸ ਵਿੱਚ ਗੱਲਬਾਤ ਕੀ ਹੁੰਦੀ ਕਿ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਭਾਜੀ, ਇਹ ਤੁਹਾਨੂੰ ਦੱਸਿਆ ਕਿ ਜੇ ਕੋਈ ਪਤਾ ਨਹੀਂ ਗਾ, ਮੌਕਾ ਦਾ ਪਤਾ ਲੱਗੂ ਕਿ ਕਿੰਨੇ ਕਿਤੇ ਤੁਰਨਾ। ਪਰ ਇੱਕ ਨੂੰ ਸਾਰੇ ਲੱਡੂ ਦੇਈ ਜਾਂਦੇ ਹੀ ਉਹ। ਹਾਂਜੀ ਭਾਈ, ਠੀਕ ਹੈ ਜੀ, ਤੁਹਾਨੂੰ ਵੀ ਇਹਨੂੰ ਕਦੇ ਵੋਟ ਪਾਵਾਂਗੇ, ਉਹ ਕਹਿੰਦੇ ਅਸੀਂ ਤੁਹਾਨੂੰ ਵੀ ਪਾਵਾਂਗੇ। ਅਜੇ ਪਤਾ ਕੋਈ ਨਹੀਂ ਕਿ
ਕਿਉਂਕਿ ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰੀ ਜਾਂਦੀ ਕਿ ਅਸੀਂ ਜਿੱਤਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਦਾਅਵੇ ਤਾਂ ਸਾਰੇ ਕਰਨੇ, ਹਰੇਕ ਨੇ ਕਰਨੇ ਆ ਜੀ। ਤੇ ਬਾਕੀ ਇਹ ਹੈ ਕਿ ਮੌਕਾ ਵੇਖੋ ਕੀ ਹੈ ਕਰੂਗੇ। ਕੋਈ ਪੱਕਾ ਨਹੀਂ ਪਤਾ ਕਿਸੇ ਦਾ ਕੀ ਹੈ, ਅਗਲੇ ਦਾ ਮਨ ਕੀ ਕਿਸੇ ਦਾ, ਅੰਦਰੋਂ ਕਿਸੇ ਨੂੰ ਆ ਤੇ ਬਾਹਰੋਂ ਕਿਸੇ ਨੂੰ ਆ।
ਇਹ ਪਿਛਲੇ 3 ਸਾਲਾਂ 'ਚ ਵਿਕਾਸ ਕਿੰਨਾ ਕੁ ਹੋਇਆ ਤਰਨਤਾਰਨ ਦਾ?
ਆਹ ਤਾਂ ਬਾਬਾ ਜੀ ਬਹੁਤ ਹੋਇਆ ਜੀ, ਜਿੰਨਾ ਵੀ ਹੋ ਸਕਦਾ ਉਹਨੇ ਥੋੜਾ। ਆ ਸਾਡੇ ਅੱਗੇ ਵੇਖੋ ਪਾਣੀ ਨਾਲ ਖਲੋਤਾ ਜੇ। ਆਹ ਅਸੀਂ ਟਾਈਲਾਂ ਅਸੀਂ ਆਪ ਲਾਈਆਂ ਇੱਥੇ।
ਆਪ ਲਾਈਆਂ?
ਆਪ ਹੀ ਲਾਈਆਂ, ਪੁੱਟਤੀਆਂ ਤੋਂ ਪਹਿਲਾਂ, ਦੁਬਾਰਾ ਫੇਰ ਅਸੀਂ ਲਾਈਆਂ।
ਸਰਕਾਰ ਨੇ ਨਹੀਂ ਲਾ ਕੇ ਦਿੱਤੀਆਂ?
ਠੀਕ ਹੈ ਨਾ?
ਹਵਾ ਕਿਹਦੀ ਜ਼ਿਆਦੀ ਹੈ? ਕਿਉਂਕਿ ਤੁਸੀਂ ਇੱਥੇ ਕੰਮ ਕਰਦੇ ਹੋ, ਕੀ ਲੱਗਦਾ ਕਿ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਮੈਂ ਤੁਹਾਨੂੰ ਦੱਸਿਆ ਵੀ ਕੋਈ ਨਹੀਂ ਇਸ ਵੇਲੇ ਆਪਣਾ ਭੇਤ ਦੇ ਰਿਹਾ। ਭੇਤ ਤੇ ਅੱਗੇ ਤੇ ਇਹ ਹੁੰਦਾ ਸੀ ਨਾ ਵੀ ਆਪਾਂ ਕਿਸੇ ਦੇ ਨਾਲ ਇੱਕ ਸਾਈਡ ਹੋ ਕੇ ਤੁਰ ਪੈਂਦੇ ਸੀ, ਹੁਣ ਤਾਂ ਕੋਈ ਤੁਰਦਾ ਹੀ ਨਹੀਂ ਪਿਆ। ਹੁਣ ਤੇ ਉਹੀ ਜਿਹੜੇ 10-20 ਬੰਦੇ ਹੋਣਗੇ ਜਿਹੜੇ ਤੁਹਾਡੇ ਪਰਸਨਲ ਹੋਣਗੇ ਲੀਡਰਾਂ ਦੇ, ਉਹੀ ਚੱਲਦੇ ਪਏ ਆ। ਆਮ ਬੰਦਾ ਤੇ ਕੋਈ ਤੁਰਦਾ ਹੀ ਨਹੀਂ। ਔਰ ਉਹ ਕਹਿੰਦਾ ਮੈਨੂੰ ਕੀ ਲੋੜ ਪਈ ਆ, ਮੈਂ ਕੋਈ ਝਗੜਾ ਮੁੱਲ ਲਵਾਂ।
ਕਿਉਂਕਿ ਦਾਅਵੇ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਆਮ ਆਦਮੀ ਪਾਰਟੀ ਨੇ ਕਿੰਨੇ ਕੁ ਕੰਮ ਕਰਵਾਏ ਸ਼ਹਿਰ ਦੇ ਵਿੱਚ?
ਸਰ ਦੇਖੋ, ਪਹਿਲੀ ਹੁਣ ਤੁਹਾਨੂੰ ਕੀ ਦੱਸੀਏ ਵੀ ਤੁਹਾਨੂੰ ਪਤਾ ਹੀ ਆ ਸ਼ਹਿਰ ਦੇ ਵਿੱਚ ਅੱਜ ਤੋਂ ਆਪਾਂ ਜਿਹੜਾ 3 ਸਾਲ ਪਹਿਲੋਂ ਜੋ ਵੀ ਵਿਕਾਸ ਹੋਇਆ, ਉਸ ਤੋਂ 3 ਸਾਲਾਂ ਦੇ ਦਰਮਿਆਨ ਦੱਸ ਦਿਓ ਵੀ ਕੋਈ ਵੀ ਵਿਕਾਸ ਹੋਇਆ ਹੋਵੇ ਤੇ। ਲੋਕਾਂ ਨੂੰ ਵਿਕਾਸ ਦੇ ਨਾਲ ਕੋਈ ਐਡਾ ਲਗਾਵ ਨਹੀਂ ਹੈਗਾ। ਲੋਕੀ ਪਹਿਲਾਂ ਆਪਣੇ ਪਰਿਵਾਰ ਦੀ ਸੇਫ ਸਾਈਡ ਚਾਹੁੰਦੇ ਆ। ਵਿਕਾਸ ਤੇ ਹੁੰਦੇ ਰਹਿਣਗੇ, ਜੇ ਅਸੀਂ ਨਾ ਰਵਾਂਗੇ ਤੇ ਵਿਕਾਸ ਕੀ ਕਰੂਗਾ? ਜੇ ਸਾਡਾ ਜੀਵਨ ਹਰ ਵੇਲੇ ਟਾਈਟਨੈਸ ਦੇ ਵਿੱਚ ਗੁਜ਼ਰੇਗਾ, ਉੱਥੇ ਵਿਕਾਸ ਨੂੰ ਕੀ ਕਰਾਂਗੇ? ਆਪਣੇ ਬੱਚੇ ਲੋਕਾਂ ਨੇ ਬਾਹਰ ਭੇਜਤੇ ਆ, ਉਹ ਕਿਹੜੇ ਕਾਰਨਾਂ ਕਰਕੇ ਭੇਜੇ ਆ? ਇਹਨਾਂ ਕਾਰਨਾਂ ਕਰਕੇ ਲੋਕੀ ਦੁਖੀ ਹੋ ਚੁੱਕੇ ਆ। ਜਾਂ ਇੱਥੇ ਨਸ਼ਾ ਵਾ ਤੇ ਜਾਂ ਇੱਥੇ ਜਿਹੜਾ ਵਾ ਹਰ ਬੰਦੇ ਨੂੰ ਕਾਲ ਆਉਂਦੀ ਆ, ਉਹ ਹਰ ਵੇਲੇ ਉਹ ਇੱਕ ਡਰ ਦੇ ਮਾਹੌਲ ਦੇ ਵਿੱਚ ਜੀ ਰਿਹਾ ਵਾ। ਜੇ ਜਾ ਰਿਹਾ ਘਰ ਨੂੰ ਵਾਪਸ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਕੋਲੋਂ ਕਿਹੜੇ ਵੇਲੇ ਪੈਸੇ ਕੱਢ ਲੈਣੇ ਆ। ਲੋਕਾਂ ਨੇ ਪੈਸੇ ਹੀ ਜੇਬਾਂ 'ਚ ਰੱਖਣੇ ਬੰਦ ਕਰਤੇ ਆ। ਵਿਕਾਸ ਦੀ ਤੇ ਬਹੁਤ ਹੀ ਦੂਰ ਦੀ ਗੱਲ ਹੈ ਸਰ। ਪਹਿਲੋਂ ਤੇ ਆਪਾਂ ਆਪਣੀ ਸੇਫ ਸਾਈਡ ਚਾਹਾਂਗੇ, ਜਾਨ ਮਾਲ ਦੀ ਹਰ ਬੰਦਾ ਰਾਖੀ ਚਾਹੁੰਦਾ ਆਪਣੀ। ਤੇ ਜੇ ਬੰਦਾ ਕਰੇਗਾ, ਜਿਹੜਾ ਬੰਦਾ ਇਸ ਚੀਜ਼ ਦੇ ਉੱਤੇ ਉਤਰੇਗਾ ਪੂਰਾ, ਲੋਕਾਂ ਨੇ ਉਹਦੇ ਵੱਲ ਹੀ ਝੁਕਾਵ ਕਰਨਾ ਵਾ।
ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ, ਉਹ ਵੀ ਲੋਕਾਂ ਨੂੰ ਚਾਹੁੰਦੇ, ਲੋਕ ਚਾਹੁੰਦੇ ਨੇ ਉਹਨਾਂ ਨੂੰ। ਕੀ ਲੱਗਦਾ ਕਿ ਅੱਗੇ ਆ ਸਕਦੇ ਨੇ?
ਆਹ ਮੁਕਾਬਲਾ ਤਾਂ ਬੜਾ ਵਾਧੂ ਆ, ਸਖਤ ਹੈ ਉਹਨਾਂ ਦਾ ਵੀ ਮੁਕਾਬਲਾ ਹੈਗਾ, ਉਹਨਾਂ ਦਾ ਵੀ ਬਰਾਬਰ ਦੀ ਮੁਕਾਬਲਾ ਉਹਨਾਂ ਦਾ ਵੀ, ਝਾੜੂ ਵਾਲਿਆਂ ਦਾ ਵੀ, ਇਹਨਾਂ ਦਾ ਵੀ, ਕਾਂਗਰਸ ਦਾ, ਕਾਂਗਰਸ ਕੋ ਵੀ ਹੈਗੇ ਆ।
ਕੋਈ ਵੀ ਵਾਅਦਾ ਜਿਹੜਾ ਨਾ, ਆਪਾਂ ਕਹਿੰਦੇ ਆ ਨਾ ਕਿ ਵੋਟਾਂ ਦੇ ਵਿੱਚ ਅਸੀਂ ਤੁਹਾਨੂੰ ਆਹ ਚੀਜ਼ ਦੇਵਾਂਗੇ, ਆਹ ਚੀਜ਼ ਦੇਵਾਂਗੇ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਸਰਕਾਰਾਂ ਕੋਈ ਵੀ ਹੋਂਦ ਦੇ ਵਿੱਚ ਆਉਣਗੀਆਂ, ਉਹ ਆਪਣੇ ਵਾਅਦਿਆਂ ਤੇ ਪੂਰਾ ਉਤਰ ਹੀ ਨਹੀਂ ਸਕਦੀਆਂ, ਤੇ ਉਹਨਾਂ ਨੂੰ ਵਾਅਦੇ ਕਰਨ ਦੀ ਜ਼ਰੂਰਤ ਹੀ ਨਹੀਂ ਆ। ਜੇ ਸਾਫ਼ ਸੁਥਰੀ ਆਪਣੀ ਸ਼ਈਆ ਬਣਾਉਣ ਔਰ ਜਿਹੜੇ ਲੋਕੀ ਉਹਨਾਂ ਨੂੰ ਚਾਹਣ, ਉਹਨਾਂ ਨੂੰ ਵੋਟਾਂ ਪਾ ਦੇਣ। ਬਾਹਰਲੇ ਕੰਟਰੀਆਂ ਕਿਤੇ ਵਾਅਦੇ ਹੁੰਦੇ ਆ? ਆਪਾਂ ਫੋਰਨਾਂ ਦੀ ਗੱਲ ਕਰਦੇ ਆ, ਵਿਦੇਸ਼ਾਂ ਦੀ ਗੱਲ ਕਰਦੇ ਆ, ਉੱਥੇ ਕੋਈ ਵੀ ਪਾਰਟੀ ਜਿਹੜੀ ਆ ਵਾਅਦੇ ਕਰਦੀ ਆ? ਕੋਈ ਪਾਰਟੀ ਵਾਅਦੇ ਨਹੀਂ ਕਰਦੀ।
ਸਰਕਾਰ ਤਾਂ ਇਹ ਕਹਿੰਦੀ ਹੈ ਕਿ ਜੇ ਤੁਸੀਂ ਕੰਮ ਕਰਵਾਉਣਾ ਤਾਂ ਸਾਨੂੰ ਜਿਤਾਓ, ਅਸੀਂ ਹੁਣ ਕੰਮ ਕਰਕੇ ਵਿਖਾਵਾਂਗੇ ਤੁਹਾਨੂੰ।
ਨਹੀਂ ਨਹੀਂ, ਹੁਣ ਕੰਮ ਕਰਕੇ ਦਿਖਾਉਣਗੇ। ਚਲੋ ਤੁਹਾਡੀ ਗੱਲ ਨਾਲ ਹੀ ਅਸੀਂ ਸਹਿਮਤ ਹੋ ਗਏ ਸਰ, ਪਰ ਆਪਾਂ ਪਿਛਲੇ 3 ਸਾਲਾਂ 'ਚ, 4 ਸਾਲਾਂ ਦੇ ਵਿੱਚ ਕੀ ਕੀਤਾ ਆਪਾਂ? ਜਦੋਂ ਆਪਾਂ ਬਦਲਾਵ ਦੀ ਨੀਤੀ ਲਿਆਂਦੀ ਸੀ, ਆਪਾਂ ਕਿਹਾ ਸੀ ਕਿ ਕੋਈ ਵੀਆਈਪੀ ਕਲਚਰ ਨਹੀਂ ਹੋਏਗਾ। ਆਪਾਂ ਕੀ ਉਹਨਾਂ ਗੱਲਾਂ ਦੇ ਉੱਤੇ ਪੂਰਾ ਉਤਰੇ ਆ? ਸਰਕਾਰ ਨੂੰ ਇਹ ਪਹਿਲਾਂ ਤਾਂ ਚਾਹੀਦਾ ਨਾ ਕਿ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਸੀ, ਉਹਦੇ ਤੋਂ ਅਸੀਂ ਕਿੰਨੀਆਂ ਗੱਲਾਂ ਦੇ ਉੱਤੇ, ਕਿੰਨੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਹ ਲੋਕਾਂ ਦੇ ਨਾਲ ਅਸੀਂ ਪੂਰਾ ਉਤਰੇ ਆ। ਜੇ ਇੱਥੇ ਕੋਈ ਬੰਦਾ ਆਉਂਦਾ ਵਾ, ਵੀਆਈਪੀ ਆਉਂਦਾ ਵਾ, ਤਾਂ ਸਾਰੇ ਬਾਜ਼ਾਰ ਦੇ ਬੰਦ ਕਰਾ ਦਿੰਦਾ ਵਾ। ਇਹ ਕੀ ਜ਼ਰੂਰਤ ਹੈ ਆਪਾਂ ਨੂੰ? ਕੀ ਆਪਾਂ ਨੂੰ ਜੇ ਆਪਾਂ ਸਹੀ ਕੰਮ ਕੀਤੇ ਹੋਣਗੇ, ਆਪਾਂ ਨੂੰ ਕੀ ਜ਼ਰੂਰਤ ਆ ਕਿ ਆਪਾਂ ਨੂੰ ਕੋਈ ਸੁਰੱਖਿਆ ਲੈ ਕੇ ਚੱਲਣ ਦੀ? ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਹੋਏਗਾ। ਆਮ ਦੁਨੀਆ ਵੀ ਤਾਂ ਰਹਿ ਹੀ ਰਹੀ ਆ ਨਾ, ਉਹਨਾਂ ਨੂੰ ਕਿਉਂ ਨਹੀਂ ਕੋਈ ਕਹਿ ਦਿੰਦਾ ਆ ਕੇ? ਇਹਨਾਂ ਲੀਡਰਾਂ ਨੂੰ ਜ਼ਿਆਦਾ ਖਤਰਾ ਪੈਦਾ ਹੋ ਜਾਂਦਾ ਵਾ।
ਕੀ ਲੱਗਦਾ ਕਿ ਜੋ ਵਾਅਦੇ 2022 ਦੇ ਵਿੱਚ ਇਹਨਾਂ ਨੇ ਕੀਤੇ ਸੀ, ਕਿ ਪੂਰੇ ਉਤਰੇ ਨੇ ਇਹਨਾਂ ਵਾਅਦਿਆਂ ਤੇ?
ਸਰ, ਮੈਂ ਤਾਂ ਕਹਿ ਰਿਹਾ ਵਾਂ ਕਿ ਦੱਸੋ ਮੈਨੂੰ, ਤੁਸੀਂ ਵੀ ਰੋਜ਼ ਵਿਚਰਦੇ ਜੋ ਲੋਕਾਂ ਦੇ ਵਿੱਚ, ਕਿੰਨੇ ਕੁ ਵਾਅਦਿਆਂ ਦੇ ਉੱਤੇ ਪੂਰੇ ਉਤਰੇ ਆ? ਮੈਨੀਫੈਸਟੋ ਅੱਗੇ ਰੱਖ ਲਓ, ਅੱਗੇ ਰੱਖ ਕੇ ਉਹਦੇ ਨਾਲ ਮਿਲਾ ਲਓ, ਕਿੰਨੇ ਵਾਅਦਿਆਂ ਦੇ ਵਿੱਚ ਪੂਰੇ ਉਤਰੇ ਆ। ਆਪਾਂ ਵਾਅਦੇ ਜਿਹਨੂੰ ਕਰ ਹੀ ਨਹੀਂ ਸਕਦੇ, ਆਪਾਂ ਕਿਉਂ ਪੂਰੇ ਉਹਨਾਂ ਨੂੰ ਕਰਦੇ ਆ? ਲਾਂਚ ਕਿਉਂ ਕਰਦੇ ਆ? ਆਪਾਂ ਨੂੰ ਲਾਂਚ ਹੀ ਨਹੀਂ ਕਰਨੇ ਚਾਹੀਦੇ। ਸਾਡਾ ਤੇ ਆਹ ਕੰਮ ਆ, ਅਸੀਂ ਤੇ ਆਹ ਕੰਮ ਕਰਾਂਗੇ। ਤੁਸੀਂ ਆਪਣੀ ਮਰਜ਼ੀ ਨਾਲ ਵੋਟ ਦੇਣੀ ਦਿਓ, ਪਬਲਿਕ ਨੂੰ ਕਹਿਣ, ਨਹੀਂ ਦੇ ਸਕਦੇ ਨਾ ਦਿਓ। ਜੇ ਆਪਾਂ ਨੂੰ ਕੋਈ ਮਤਲਬ ਨਿੱਜੀ ਫਾਇਦਾ ਨਾ ਹੋਵੇ ਤੇ ਆਪਾਂ ਕਿਉਂ ਮਤਲਬ ਐਵੇਂ ਜਾਣ ਕੇ ਵੱਧ ਚੜ ਕੇ? ਇਹਦੇ ਇੱਕ ਕੁਰਸੀ ਦੀ ਹੋਂਦ ਲੱਗੀ ਪਈ ਆ ਕਿ ਮੈਂ ਦੋ ਵਾਅਦੇ ਕੀਤੇ ਆ ਤੇ ਤੁਸੀਂ ਕਹੋ ਮੈਂ ਤਿੰਨ ਵਾਅਦੇ ਕਰਦਾ, ਹੋਰ ਬੰਦਾ ਕਹਿੰਦਾ ਮੈਂ ਚਾਰ ਵਾਅਦੇ ਕਰਦਾ, ਤੇ ਉਹ ਵਾਅਦੇ ਕਿੱਥੋਂ ਪੂਰੇ ਹੋਣੇ ਆ? ਠੀਕ ਹੈ ਨਾ? ਇਸ ਕਰਕੇ ਵਾਅਦੇ ਕਰਨੇ ਨਹੀਂ ਚਾਹੀਦੇ। ਵਾਅਦਿਆਂ ਦੇ ਨਾਲ ਜਿਹੜਾ ਵੀ ਆ, ਜਦੋਂ ਫਿਰ ਤੁਸੀਂ ਵਾਅਦੇ ਨਹੀਂ ਪੂਰੇ ਕਰੋਗੇ ਤੇ ਫਿਰ ਤੇ ਉਹ ਵਿਕਾਸ ਕਿੱਥੋਂ ਹੋਏਗਾ? ਜਾਂ ਵਿਕਾਸ ਕਰੋਗੇ ਜਾਂ ਵਾਅਦੇ ਕਰੋਗੇ, ਕੰਮ ਦੇ ਇੱਕ ਹੀ ਚੱਲਣਾ ਵਾ।